ਉਸਤਾਦ ਜ਼ੌਕ ਬਹਾਦਰ ਸ਼ਾਹ ਜ਼ਫਰ ਦੇ ਦਰਬਾਰੀ ਸ਼ਾਇਰ ਸਨ। ਅਮੀਰ ਮਿਨਾਈ, ਮਿਰਜ਼ਾ ਗਾਲਿਬ, ਉਸਤਾਦ ਜ਼ੌਕ, ਇਸ ਤਰ੍ਹਾਂ ਦੇ ਬੜੇ ਕੀਮਤੀ ਦਿਮਾਗ ਰੱਖਣ ਵਾਲੇ ਮਨੁੱਖ ਬਹਾਦਰ ਸ਼ਾਹ ਦੇ ਸਾਥੀ ਹੁੰਦੇ ਸਨ। ਉਸਤਾਦ ਜ਼ੌਕ ਕਹਿੰਦਾ ਹੈ, ਹਮ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ। ਕਹਿੰਦਾ ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਮੈਂ ਕੁਛ ਵੀ ਨਹੀਂ ਜਾਣਦਾ, ਕੁਛ ਵੀ ਨਹੀਂ ਜਾਣਦਾ। ਜਾਣ ਜਾਣ ਕੇ ਮੈਨੂੰ ਆਪਣੀ ਅੰਦਰ ਦੀ ਮੂਰਖਤਾ ਦਾ ਹੀ ਪਤਾ ਚੱਲਿਆ। ਪੜ੍ਹ ਲਿਖ ਕੇ ਸਿਆਣਾ ਬਣ ਕੇ ਮੈਨੂੰ ਅੰਦਰ ਦੀ ਇਆਣਪ ਦਾ ਹੀ ਪਤਾ ਚੱਲਿਆ। ਔਰ ਜਿਸ ਨੂੰ ਆਪਣੀ ਅੰਦਰ ਦੀ ਇਆਣਪ ਦਾ ਪਤਾ ਚੱਲ ਗਿਆ, ਮੂਰਖਤਾ ਦਾ ਪਤਾ ਚੱਲ ਗਿਆ।